ਜਲਾਲਾਬਾਦ ਦੇ ਪਿੰਡ ਪਾਲੀਵਾਲਾ ਵਿੱਚ ਇੱਕ ਨੌਜਵਾਨ ਦੀ ਚਿੱਟੇ ਦਾ ਟੀਕਾ ਲਾ ਕੇ ਹੋਈ ਮੌਤ। ਜਾਣਕਾਰੀ ਮੁਤਾਬਕ ਜਲਾਲਾਬਾਦ ਦੇ ਪਿੰਡ ਚੱਕ ਪਾਲੀਵਾਲਾ ਚੰਦ ਭਾਨ ਡਰੇਨ ਨਾਲੀ ਤੇ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਕਿਸਾਨ ਆਪਣੇ ਖੇਤਾਂ ਨੂੰ ਪਾਣੀ ਲਾਉਣ ਲਈ ਆਇਆ ਸੀ ਤਾਂ ਇੱਕ ਮੋਟਰਸਾਈਕਲ ਡਰੇਨ ਦੇ ਕੰਢੇ ਤੇ ਮਿਲਿਆ। ਜਦੋਂ ਅਗਲੀ ਸਵੇਰ ਕਿਸਾਨ ਆਇਆ ਤਾਂ ਮੋਟਰਸਾਈਕਲ ਉੱਥੇ ਡਰੇਨ ਤੇ ਹੀ ਖੜਾ ਸੀ। ਜਦੋਂ ਉਸਨੇ ਡਰੇਨ ਦੇ ਵਿੱਚ ਵੜ ਕੇ ਦੇਖਿਆ ਤਾਂ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਪਈ ਸੀ। ਜਦੋਂ ਪਿੰਡ ਵਾਸੀਆਂ ਵੱਲੋਂ ਇਸ ਬਾਰੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਪੁਲਿਸ ਨੇ ਆ ਕੇ ਦੇਖਿਆ ਤਾਂ ਉਸ ਨੌਜਵਾਨ ਦੇ ਨਸ਼ੇ ਦਾ ਟੀਕਾ ਲੱਗਿਆ ਹੋਇਆ ਸੀ। ਉਸ ਦੇ ਕੋਲੋਂ ਇੱਕ ਫੋਨ ਵੀ ਬਰਾਮਦ ਹੋਇਆ, ਜਿਸ ਤੋਂ ਪਤਾ ਲੱਗਿਆ ਕਿ ਇਹ ਨੌਜਵਾਨ ਦਾ ਨਾਮ ਰਜਿੰਦਰ ਕੁਮਾਰ ਪਿੰਡ ਮੂਲਿਆਂ ਵਾਲੇ ਦਾ ਰਹਿਣ ਵਾਲਾ ਹੈ। ਜਦੋਂ ਪਰਿਵਾਰ ਪਹੁੰਚਿਆ ਤਾਂ ਉਸ ਪਰਿਵਾਰ ਦਾ ਕਹਿਣਾ ਸੀ ਕਿ ਇਹ ਨੌਜਵਾਨ ਚਿੱਟੇ ਦਾ ਸੇਵਨ ਕਰਦਾ ਸੀ।
ਹਾਂਜੀ, ਮੈਂ ਮੌਕੇ ਤੇ ਪੁੱਜਿਆ, ਜਿਹੜਾ ਪਾਲੀਵਾਲ ਦੇ ਪਿੰਡ ਤੇ ਚੰਦਭਾਨ ਡਰੇਨ ਹੈਗੀ ਜੀ, ਉੱਥੇ ਇੱਕ ਆਦਮੀ ਦੀ ਜਿਹੜੀ ਲਾਸ਼ ਮਿਲੀ ਹੈ ਉਹਦੇ ਸੰਬੰਧੀ ਅਸੀਂ ਜਿਹੜਾ ਉਹਦੇ ਵਾਰਸਾਂ ਤੋਂ ਜਿਹੜਾ ਪਤਾ ਕਰਕੇ ਤੇ ਜਿਹੜੀ ਬਣਦੀ ਕਾਰਵਾਈ ਕਰ ਰਹੇ ਹਾਂ।
ਜੀ। ਸਰ, ਕੋਈ ਲੱਗਾ ਪਤਾ ਕਿੱਥੋਂ ਦਾ ਸੀ ਇਹ ਨੌਜਵਾਨ?
ਇਹ ਲੱਗਾ ਹੈ ਜੀ, ਅਜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਆਉਣਗੇ ਫਿਰ ਪਤਾ ਲੱਗੂਗਾ, ਬਾਕੀ ਪਤਾ ਲੱਗਿਆ ਵੀ ਇਹ ਮੂਲਿਆਂ ਵਾਲੇ ਪਿੰਡ ਦਾ।
ਜੀ, ਤੇ ਸਰ ਇੱਥੇ ਦੇਖਣ ਨੂੰ ਇਹ ਵੀ ਮਿਲਿਆ ਕਿ ਇਸਨੇ ਸਰਿੰਜ ਲਗਾਈ ਸੀ ਚਿੱਟੇ ਵਾਲੀ।
ਇਹ ਅਜੇ ਪੜਤਾਲ ਕਰ ਰਹੇ ਆ ਜੀ।
ਇਹ ਮਸਲਾ ਹੈ ਜੀ ਚਿੱਟੇ ਦਾ ਹੀ ਜੀ।
ਹਾਂ।
ਇਹ ਕੋਈ ਪਤਾ ਨਹੀਂ ਮੂਲਿਆਂ ਦਾ ਬੰਦਾ ਹੈ।
ਅੱਛਾ।
ਪਾਲੀਵਾਲ ਤੋਂ ਚਿੱਟਾ ਲੈ ਕੇ ਲਿਆ, ਉਹਨੇ ਗੁਪਤ ਜਗ੍ਹਾ ਤੇ ਟੀਕਾ ਲਾਇਆ ਜੀ।
ਅੱਛਾ।
ਡੈਥ ਹੋ ਗਈ ਉਸ ਬੰਦੇ ਦੀ।
ਇਹ ਤੁਹਾਨੂੰ ਕਿਵੇਂ ਪਤਾ ਪਾਲੀ ਵਾਲੇ ਤੋਂ ਲਿਆ?
ਸਾਨੂੰ ਕਿਉਂਕਿ ਪਹਿਲਾਂ ਕਾਠਗੜ੍ਹ 'ਚ ਬੰਦੇ ਜਾਂਦੇ ਸੀਗੇ।
ਅੱਛਾ ਜੀ।
ਕਾਠਗੜ੍ਹ 'ਚ ਬਾਹਲੀ ਰੋਕ ਹੋ ਗਈ, ਕਮੇਟੀ ਬਣ ਗਈ ਜੀ।
ਅੱਛਾ ਅੱਛਾ।
ਕਿਉਂਕਿ ਇਹ ਬੰਦਾ ਪਾਲੀਵਾਲ ਤੋਂ ਲੈ ਕੇ ਆਇਆ, ਇਹ ਮੂਲਿਆਂ ਦਾ ਬੰਦਾ ਹੈ, ਵੀ ਇਦਾਂ ਦਾ ਕੋਈ ਮੰਗ ਰਿਹਾ ਸੀ ਚੀਜ਼ਾਂ, ਮੰਗ ਮੁੰਗ ਕੇ ਦਾਣੇ ਮੰਗ ਕੇ ਉਹ ਵੇਚ ਕੇ ਤੇ ਇਹ ਆਦਾ ਸਮਾਨ ਪੂਰਾ ਕਰਦਾ ਜੀ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇੱਥੇ ਲਾਸ਼ ਮਿਲੀ ਹੈ?
ਇਹ ਸਾਡੀ ਕਮੇਟੀ ਬਣੀ ਹੈ ਜੀ, ਉਹਦੇ ਗਰੁੱਪ ਵਿੱਚ ਮੈਸੇਜ ਆਇਆ ਸਾਨੂੰ।
ਅੱਛਾ।
ਹਾਂਜੀ।
ਤੇ ਤੁਸੀਂ ਜਿਵੇਂ ਕਮੇਟੀ ਬਣਾਈ ਹੈ, ਜਿਵੇਂ ਨਸ਼ਾ ਵਿਕਦਾ ਹੈ, ਸਰਕਾਰ ਨੇ ਇੱਕ ਪਾਸੇ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ ਤੇ ਇੱਕ ਪਾਸੇ ਆਏ ਦਿਨ ਹੀ ਮੌਤਾਂ ਹੋਈ ਜਾਂਦੀਆਂ ਜਲਾਲਾਬਾਦ ਅੰਦਰ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਤਾਂ ਕਹਿਣ ਦਾ ਨਾਮ ਹੈ ਜੀ ਨਸ਼ਾ ਵਿਰੁੱਧ ਜੀ, ਕੋਈ ਹੱਦਤ ਗੱਲ ਨਹੀਂ ਹੈਗੀ ਜੀ।
ਅੱਛਾ। ਹਾਂ ਹਾਂ, ਥਾਣਾ ਵੈਰੋਕਾ ਲੱਗਦਾ ਤੁਹਾਨੂੰ ਤੇ ਪੁਲਿਸ ਦੇ ਵੱਲੋਂ ਕੋਈ ਨਸ਼ਿਆਂ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ?
ਫਿਲਹਾਲ ਕੁਝ ਹੱਦ ਤੱਕ ਕਰਦੇ ਆ, ਥੋੜੇ ਟਾਈਮ ਬਾਅਦ ਛੱਡ ਦਿੰਦੇ ਆ ਜੀ।
ਹਾਂ, ਛੱਡ ਦਿੰਦੇ ਆ।
ਪੈਸੇ ਪੂਸੇ ਦੇ ਕੇ ਕੋਈ ਛੁੱਟ ਜਾਂਦਾ, ਕੋਈ ਕਿਵੇਂ ਕਰਦਾ ਜੀ।
ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ?
ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਜੇ ਕਰਨਾ ਹੈ, ਜੇ ਕਹਿੰਦੇ ਹੋ ਪਿੰਡਾਂ ਦਾ ਸਾਥ ਦਿਓ, ਪਿੰਡਾਂ ਦਾ ਸਾਥ ਵੀ ਦਿੰਦੇ ਆ, ਪਿੰਡਾਂ ਵਾਲੇ ਬੰਦੇ ਬਹੁਤ ਸਾਥ ਦਿੰਦੇ ਆ ਜੀ।
ਹੂੰ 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 ਹੂੰ।
ਜਿਵੇਂ ਸਾਡੇ ਪਿੰਡ 'ਚ ਕਮੇਟੀ ਬਣੀ ਹੈ, ਨਾਲ ਦੇ ਪਿੰਡਾਂ 'ਚ ਕਮੇਟੀ ਬਣ ਜਾਏ ਤਾਂ ਬਹੁਤ ਰੋਕ ਹੋ ਜੂਗੀ। ਪੁਲਿਸ ਦਾ ਕੰਮ ਹੈ ਜੀ ਥੋੜੇ ਟਾਈਮ ਬਾਅਦ ਫੜਿਆ, ਪੈਸੇ ਮਿਲ ਕੇ ਛੱਡਤਾ ਜੀ।
ਜੀ।
ਇਹ ਜੀ ਇੱਥੇ ਮੁੰਡਾ ਮਰਿਆ ਹੈ ਗੁਪਤ ਥਾਂ ਕੇ ਟੀਕਾ ਲਾ ਕੇ ਚਿੱਟੇ ਦਾ।
ਅੱਛਾ।
ਉਸ ਕਾਰਨ ਸ਼ਹੀਦ ਕੱਲ ਦਾ ਮਰਿਆ ਹੈ।
ਕੋਈ ਲੱਗਾ ਪਤਾ ਕਿੱਥੋਂ ਦਾ ਇਹ ਨੌਜਵਾਨ?
ਇਹ ਜੀ ਪੁਲਿਸ ਨੇ ਉਹਨਾਂ ਦਾ ਫੋਨ ਜੇਬ ਚੋਂ ਕੱਢ ਕੇ ਫੋਨ ਕੀਤਾ ਜੀ, ਬੰਦਾ ਮੂਲੇ ਵਾਲੇ ਦਾ।
ਇਹ ਤੁਹਾਨੂੰ ਲੋਕਾਂ ਨੂੰ ਕਿਵੇਂ ਪਤਾ ਲੱਗਾ ਵੀ ਇੱਥੇ ਨੌਜਵਾਨ ਦੀ ਲਾਸ਼ ਹੈ?
ਜੀ, ਇਹ ਸਾਡਾ ਇੱਕ ਕਮੇਟੀ ਗਰੁੱਪ ਬਣਿਆ ਹੈ ਕਾਠਗੜ੍ਹ, ਉਹਦੇ ਵਿੱਚ ਮੈਸੇਜ ਗਿਆ ਸੀ ਵੀ ਪਾਲੀ ਵਾਲੇ ਨਾਲੀ, ਸੇਮ ਨਾਲੀ ਤੇ ਡੈਥ ਹੋਈ ਹੋਈ ਹੈ।
ਹਾਂ। ਹਾਂ।
ਅਸੀਂ ਫਿਰ ਨਾਲੀ ਨਾਲੀ ਆ ਕੇ ਪਤਾ ਕੀਤਾ ਵੀ ਇੱਥੇ ਮੁੰਡਾ ਮਰਿਆ ਸੀ। ਇਸ ਤੋਂ ਪਹਿਲਾਂ ਇੱਥੇ ਕੋਈ ਪੰਚਾਇਤ ਦੇ ਮੈਂਬਰ ਖੜੇ ਸੀਗੇ ਤੇ ਕੋਈ ਪਿੰਡ ਦੇ ਹੋਰ ਬੰਦੇ ਖੜੇ ਸੀ। ਇਹ ਪਾਲੀ ਵਾਲੇ ਥਾਂ ਤੇ ਹੈ ਜੀ।
ਪੁਲਿਸ ਵੀ ਆਈ ਮੌਕੇ ਤੇ?
ਹਾਂਜੀ, ਪੁਲਿਸ ਵੀ ਆਈ ਹੈ ਜੀ।
ਤੇ ਬਾਈ, ਇੱਕ ਪਾਸੇ ਪੰਜਾਬ ਸਰਕਾਰ ਤੇ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ ਨਸ਼ੇ ਨੂੰ ਰੋਕਣ ਲਈ, ਤੇ ਇੱਕ ਪਾਸੇ ਜਿਹੜੀਆਂ ਆਏ ਦਿਨ ਹੀ ਮੌਤਾਂ ਹੋਈ ਜਾਂਦੀਆਂ ਨਸ਼ਿਆਂ ਕਾਰਨ, ਕੀ ਕਹਿਣਾ ਚਾਹੋਗੇ? ਕਿਵੇਂ ਕਾਰਜਕਾਰੀ ਦੇਖਦੇ ਹੋ ਪੁਲਿਸ ਦੀ?
ਇਹ ਜੀ ਪੁਲਿਸ ਤਾਂ ਸਾਡਾ ਕੋਈ ਸਾਥ ਨਹੀਂ ਦੇ ਰਹੀ। ਵੀ ਚਲੋ ਸੀਐਮ ਭਗਵੰਤ ਮਾਨ ਨੇ ਸਕੀਮ ਸਹੀ ਚਲਾਈ, ਉਹ ਆਪਦੇ ਪੱਧਰ ਤੇ ਸਹੀ ਕੰਮ ਕਰ ਰਹੇ ਨੇ। ਸੀਐਮ ਸਾਹਿਬ ਸਹੀ ਨੇ, ਜਿਹੜੇ ਉਹਦੇ ਥੱਲੇ ਚਮਚੇ ਨੇ ਉਹ ਗਲਤ ਨੇ। ਸਭ ਕੁਝ ਉਹ ਕਰਾ ਰਹੇ ਨੇ।
ਕਿੰਨਾ ਕੁ ਨਸ਼ਾ ਵਿਕਦਾ ਤੁਹਾਡੇ ਪਿੰਡਾਂ
ਨਸ਼ਾ ਜੀ ਬਹੁਤ ਵਿਕਦਾ ਵੀ ਕਾਠਗੜ੍ਹ ਤਾਂ ਸਾਡੇ ਵੀ ਅਸੀਂ ਕਮੇਟੀਆਂ ਨੇ ਕਈ ਫਰਕ ਪਾਤਾ ਵੀ ਹੁਣ ਨਾਲ ਦੇ ਪਿੰਡਾਂ 'ਚੋਂ ਮਿਲਦਾ ਜੀ।
ਹੁਣ ਕੋਈ ਇਹਦਾ ਜਿੰਦੀ ਡੈਥ ਹੋਈ ਹੈ, ਇਹਦੇ ਕੋਈ ਪਰਿਵਾਰਕ ਮੈਂਬਰ ਆਏ ਨੇ?
ਜੀ ਉਹ ਪੁਲਿਸ ਨੇ ਫੋਨ ਕਰਿਆ, ਹਲੇ ਤੱਕ ਤਾਂ ਨਹੀਂ ਪਹੁੰਚੇ, ਤਕਰੀਬਨ 1.5-2 ਘੰਟੇ ਦੀ ਗੱਲ ਹੈ ਜੀ।
ਇਹ ਚਿੱਟਾ ਲਾ ਕੇ ਮਰਿਆ ਜੀ।
ਤੇ ਕੋਈ ਪਤਾ?
ਇਹ ਅਸੀਂ ਇੱਥੇ ਜੀ ਆਹ ਮੋਟਰਸਾਈਕਲ ਖੜਾ ਸੀ ਉੱਤੇ ਸੜਕ ਆਪਣੇ ਰਾਹ ਦੇ ਉੱਤੇ ਖੜਾ ਸੀ ਆ।
ਅੱਛਾ ਜੀ।
ਫਿਰ ਇੱਥੇ ਆਪਣਾ ਸ਼ਿੰਗਾਰਾ ਸਿੰਘ ਹੈਗਾ ਜੀ ਨਾਲ ਜੀ ਜ਼ਮੀਨ ਆ, ਉਹ ਨਹਾਉਣ ਲੱਗਿਆ ਸੀ ਪਰੇ ਸੇਮ ਨਾਲੇ 'ਚ।
ਅੱਛਾ ਜੀ।
ਉਹਨੇ ਵੇਖਿਆ ਤਾਂ ਬੰਦਾ ਤਾਂ ਉਹ ਮਰਿਆ ਪਿਆ ਹੈਗਾ। ਫਿਰ ਅਸੀਂ ਵੇਖਿਆ ਤੇ ਉਹ ਟੀਕਾ ਲੱਗਿਆ ਸੀ ਗੁਪਤ ਥਾਂ ਤੇ ਉਹਦਾ।
ਅੱਛਾ ਜੀ, ਤੇ ਕੋਈ ਪਤਾ ਕਦੋਂ ਕੁ ਦਾ ਇੱਥੇ ਡੈਥ ਹੋਈ ਹੈ?
ਇਹ ਕੱਲ ਕਿਤੇ ਸ਼ਾਮ ਦੀ ਹੋਈ ਵੀ ਜੀ।
ਅੱਛਾ ਜੀ, ਤੇ ਪੁਲਿਸ ਆਈ ਹੁਣ ਮੌਕੇ ਤੇ?
ਕੱਲ ਸ਼ਾਮ ਦਾ ਮੋਟਰਸਾਈਕਲ ਇੱਥੇ ਖੜਾ ਹੈਗਾ ਸ਼ਾਮ 5 ਵਜੇ ਦਾ ਜੀ।
ਤੁਸੀਂ ਹੁਣ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਹਾਂਜੀ, ਉਹ ਆਪਾਂ ਗੁਰਨਾਮ ਸਰਪੰਚ ਨੂੰ ਕੀਤਾ ਫੋਨ, ਸਰਪੰਚ ਨੇ ਇਹਨੂੰ ਫੋਨ ਕੀਤਾ ਪੁਲਿਸ ਵਾਲਿਆਂ ਨੂੰ।
ਜੀ, ਪੁਲਿਸ ਆਈ ਹੁਣ ਮੌਕੇ ਤੇ?
ਹਾਂਜੀ, ਪੁਲਿਸ ਆਈ ਵੀ ਆ।
ਇਹ ਜਿਹੜਾ ਨਸ਼ੇ ਨਾਲ ਆਏ ਦਿਨ ਹੀ ਮੌਤਾਂ ਹੋਈ ਜਾਂਦੀਆਂ, ਕਤਲ ਹੋਈ ਜਾਂਦੇ ਨੇ, ਕੀ ਕਹਿਣਾ ਚਾਹੋਗੇ, ਕੀ ਮੰਗ ਕਰਦੇ ਹੋ ਸਰਕਾਰ?
ਇਹਦਾ ਜੀ ਕੋਈ ਕੰਟਰੋਲ ਹੈ ਨਹੀਂਗਾ, ਬਸ ਚਿੱਟਾ ਸੀ ਵਾਧੂ ਹੋਇਆ ਫਿਰਦਾ ਹੁਣ ਤਾਂ ਜੀ।
ਅੱਛਾ, ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜੀ ਹੈ, ਕਹਿੰਦੇ 80% ਖਤਮ ਹੋ ਗਿਆ।
ਕੋਈ ਵਾਧੂ ਬਾਜੀ, ਜਿੰਨਾ ਮਰਜ਼ੀ ਲਈ ਜਾਓ, ਇੱਥੇ ਕੋਈ ਪੁੱਛ ਪੜਤਾਲ ਹੈ ਨਹੀਂ।
ਇੱਥੇ ਪਾਲੀ ਵਾਲੇ ਪਿੰਡ 'ਚ ਵਿਕਦਾ?
ਵਾਧੂ ਵਾਧੂ।